ਡਰੱਗ ਤੋਂ ਅਗਲੀ ਪੀੜ੍ਹੀ ਨੂੰ ਉਸ ਉਸ ਦਲਦਲ 'ਚ ਨਾ ਜਾਣ ਤੋਂ ਰੋਕਣ ਦਾ ਤਰੀਕਾ ਸਪੋਰਟਸ ਹੈ, ਇੱਕ ਰੋਜ਼ਗਾਰ ਹੈ। ਬਾਕੀ ਛਾਪੇ ਮਾਰ ਕੇ ਇੱਥੋਂ ਬੰਦ ਕਰ ਲਵਾਂਗੇ, ਇੱਧਰੋਂ ਲਿਆਉਂਦੇ, ਇੱਧਰੋਂ ਬੰਦ ਕਰ ਲਵਾਂਗੇ, ਇੱਧਰੋਂ ਲਿਆਉਂਦੇ ਆ। ਉਹ ਸਮਗਲਿੰਗ ਵਾਲੇ ਤਾਂ ਆਪਦਾ ਜਿਹੜੇ ਭੈੜੇ ਬੰਦੇ ਉਹ ਤਾਂ ਕਰਦੇ ਆ, ਪਰ ਉਹਨਾਂ ਦੇ ਗਾਹਕ ਖਤਮ ਕਰ ਦੋ। ਉਹਨਾਂ ਦੇ ਆਕਾ ਕਹਿਣ ਯਾਰ ਤੂੰ ਵੇਚਦਾ ਨਹੀਂ ਹੁਣ ਚਿੱਟਾ, ਉਹ ਉਹਨੂੰ ਉਹ ਕਹਿਣ ਕਰੀਏ ਕੀ ਜੀ, ਕੋਈ ਖਰੀਦਦਾ ਹੀ ਨਹੀਂ, ਕਿਉਂਕਿ ਸਾਰੇ ਤਾਂ ਮੁੰਡੇ ਖੇਡਣ ਲੱਗ ਗਏ, ਮੁੰਡੇ ਕੁੜੀਆਂ ਸਾਰੇ ਭਰਤੀ ਹੋਣ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ, ਕਾਹਦੇ ਵਾਸਤੇ ਆਪਾਂ ਕਰ। ਸੋ ਇਸ ਕਰਕੇ ਮੈਂ ਜਿੰਨੇ ਵੀ ਸੰਗਰੂਰ ਨੂੰ ਰਿਪਰੈਜ਼ੈਂਟ ਕਰਦੇ ਆ, ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਆ ਪਲੇਅਰ, ਔਰ ਇਹਨਾਂ ਦੇ ਮਾਪਿਓ ਨੂੰ ਵੀ ਬਹੁਤ ਧੰਨਵਾਦ ਕਿ ਉਹ ਖੇਡਾਂ ਵੱਲ ਇਹਨਾਂ ਨੂੰ ਪ੍ਰੇਰ ਰਹੇ ਆ, ਕਿਉਂਕਿ ਬੱਚੇ ਦਾ ਮਨ ਜਿਹੜਾ ਜੇ ਖੇਡਾਂ ਵੱਲ ਹੈ ਤਾਂ ਅਸੀਂ ਹੁਣ ਸਕੂਲ ਆਫ ਐਮੀਨੈਂਸ ਇਸੇ ਕਰਕੇ ਸ਼ੁਰੂ ਕੀਤੇ। ਸਕੂਲ ਆਫ ਐਮੀਨੈਂਸ ਦਾ ਮਤਲਬ ਹੈ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਬੱਚੇ ਦਾ ਉਦੋਂ ਤੱਕ ਪਤਾ ਲੱਗ ਜਾਂਦਾ ਜਾਣਾ ਕਿੱਧਰ ਨੂੰ ਚਾਹੁੰਦਾ ਹੈ। ਜਿਹੜਾ ਮੈਡੀਕਲ ਵੱਲ ਨੂੰ ਜਾਣਾ ਚਾਹੁੰਦਾ ਉਹਨੂੰ ਮੈਡੀਕਲ ਪੜ੍ਹਾਓ, ਜਿਹੜਾ ਇੰਜੀਨੀਅਰਿੰਗ ਵੱਲ ਜਾਣਾ ਚਾਹੁੰਦਾ ਇੰਜੀਨੀਅਰ ਪੜ੍ਹਾਓ, ਜਿਹੜਾ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ ਖੇਡਾਂ ਵੱਲ ਲੈ ਕੇ ਜਾਓ। ਐਵੇਂ ਪੜ੍ਹਾਈ ਜਾਂਦੇ A square plus B square plus two A B, ਦੱਸੋ ਆਹ ਇਹ ਫਾਰਮੂਲਾ ਵਰਤ ਕੇ ਕਦੇ ਕੇਲੇ ਖਰੀਦਿਆ ਕਿਸੇ ਨੇ? ਕੰਮ ਹੀ ਨਹੀਂ ਆਉਂਦਾ ਯਾਰ। ਸਾਨੂੰ ਪੜ੍ਹਾਈ ਕੁਝ ਹੋਰ ਜਾਂਦੇ, ਟੈਨ ਥੀਟਾ ਕੋਸ ਥੀਟਾ ਕਦੇ ਨਹੀਂ ਵਰਤਿਆ ਅਸੀਂ ਤਾਂ। ਕੁੱਟ ਸਭ ਤੋਂ ਵੱਧ ਇਹਦੇ ਕਰਕੇ ਪਈ, ਟੈਨ ਥੀਟੇ ਕਰਕੇ। ਦੱਸੋ ਕਿੱਥੋਂ ਥਿਓਰਮਾਂ ਕਿੱਥੋਂ ਯਾਦ ਕਰ ਲਵਾਂਗੇ ਜੀ? ਹਮ ਤਾਂ his have had ਹੀ ਲੈ ਬੈਠੇ ਬਾਈ ਗੋਡ। ਉਹ ਨਾ ਇੱਕ ਪੋਸਟਮੈਨਾਂ ਦੀਆਂ ਪੋਸਟਾਂ ਨਿਕਲੀਆਂ, ਡਾਕੀਏ ਰੱਖਣੇ ਸੀ, ਮਤਲਬ ਪੋਸਟਾਂ ਨਿਕਲੀਆਂ, ਇੱਕ ਬੰਦਾ ਸਿਲੈਕਟ ਹੋ ਗਿਆ, ਸਾਰਾ ਕੁਝ ਕਹਿੰਦੇ ਸਾਰਾ ਕੁਝ ਠੀਕ ਹੈ ਜੀ, ਬਸ ਆਖਰੀ ਇੰਟਰਵਿਊ ਇੱਕ, ਉਹ ਚ ਸਵਾਲ ਕਰਨਾ। ਉਹ ਕਹਿੰਦੇ ਦੱਸੋ ਕਰੋ ਸਵਾਲ। ਕਹਿੰਦੇ ਚੰਦ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਇਸ ਰੂਟ ਤੇ ਚਿੱਠੀਆਂ ਵੰਡਣੀਆਂ, ਫਿਰ ਮੇਰਾ ਜਵਾਬ ਹੈ ਜੀ। ਯਾਰ ਤੁਸੀਂ ਉਹਨਾਂ ਨੂੰ ਹੀ ਕਿਉਂ ਪੁੱਛੀ ਜਾਂਦੇ ਹੋ ਚੰਦ ਤੇ ਧਰਤੀ? ਉਹਨਾਂ ਨੂੰ ਪੁੱਛ ਲਓ ਵੀ ਫਲਾਨੀ ਤਹਿਸੀਲ 'ਚ ਕਿੰਨੇ ਪਿੰਡ ਨੇ, ਕਿੱਥੋਂ ਕਿਹੜਾ ਪ੍ਰੇਮ ਬਸਤੀ ਕਿੱਥੇ ਹੈ, ਹੈਂ ਹਾਂ ਪ੍ਰੇਮ ਬਸਤੀ ਵਾਲੇ ਬੈਠੇ ਆ, ਹਨਾ, ਤੇ ਉਹਨਾਂ ਨੂੰ ਇਹ ਪੁੱਛੋ ਜਿੱਥੇ ਚਿੱਠੀਆਂ ਵੰਡਣੀਆਂ ਨੇ, ਚੰਦ ਤੋਂ ਦੱਸੋ ਕੀ ਲੈਣਾ ਉਹਨਾਂ ਨੇ। ਰੈਲੇਵੈਂਟ, ਇਹਨੂੰ ਕਹਿੰਦੇ ਰੈਲੇਵੈਂਟ ਸਵਾਲ ਕਰੋ, ਰੈਲੇਵੈਂਟ ਪੜ੍ਹਾਈ ਕਰੋ। ਅਸੀਂ ਪੜ੍ਹਾਈ ਵੀ ਉਹ ਪੜ੍ਹਾਵਾਂਗੇ ਜਿਹੜੀ ਰੈਲੇਵੈਂਟ ਹੋਵੇ, ਜਿਹੜੀ ਕੰਮ ਆਵੇ ਜ਼ਿੰਦਗੀ। ਹਾਂ, ਸਾਡਾ ਵਿਰਸਾ ਦੱਸ ਦਿਓ ਕਿ ਅਸੀਂ ਕਿੰਨਾ ਸ਼ਹੀਦਾਂ ਦੇ ਵਾਰਸ ਹਾਂ, ਦੱਸੋ ਦੱਸੋ ਕਿ ਅਸੀਂ ਕਿਹੜੇ ਕਿਹੜੇ ਕਿਵੇਂ ਕਿਵੇਂ ਲੜਾਈਆਂ ਲੜ ਕੇ ਸਾਡਾ ਦੇਸ਼ ਆਜ਼ਾਦ ਕਰਾਇਆ।
ਜੇ ਛੱਬੀ ਜਨਵਰੀ ਦੀ ਝਾਕੀ ਦਿੱਲੀ ਵਾਲੇ ਪੰਜਾਬ ਵਾਲੀ ਜੇ ਨਹੀਂ ਦਿਖਾਉਣਗੇ, ਕਿਤੇ ਸ਼ਹੀਦ ਭਗਤ ਸਿੰਘ ਦਾ ਮਾਨ ਸਨਮਾਨ ਸਾਡੇ ਘਟ ਜਾਊਗਾ? ਮੈਂ ਤਾਂ ਕਹਿੰਦਾ ਛੱਬੀ ਜਨਵਰੀ ਦੀ ਇੱਜ਼ਤ ਵੱਧ ਜਾਂਦੀ ਜੇ ਵਿੱਚ ਉਹਨਾਂ ਨੂੰ ਪਾ ਲੈਂਦੇ। ਸਾਡੇ ਬਿਨਾਂ ਕਿਵੇਂ ਆਜ਼ਾਦੀਆਂ ਦੇ ਦਿਹਾੜੇ ਮਨਾ ਲਓਗੇ ਬਈ ਤੁਸੀਂ? ਤੇ ਹੁਣ ਅੱਜ ਕੀ ਆਇਆ? ਅੱਜ ਆਇਆ ਅਗਲੇ ਤਿੰਨ ਸਾਲ ਦਾ ਰਿਲੀਜ਼ ਕਰਤਾ ਸਾਰਾ ਵੀ ਭਾਈ ਪੰਜਾਬ ਹੋਊਗਾ ਹੀ ਹੋਊਗਾ। ਕਹਿੰਦੇ ਬਸ, ਮੈਂ ਕਿਹਾ ਹੁਣ ਹੋਊਗਾ ਨਾ। ਅਗਲੇ ਤਿੰਨ ਸਾਲ ਦਾ ਸੈਂਟਰ ਸਰਕਾਰ ਨੇ ਜਾਰੀ ਕਰਤਾ, ਕੈਲੰਡਰ ਜਾਰੀ ਕਰਤਾ ਕਿ ਪੰਦਰਾਂ ਅਗਸਤ, ਛੱਬੀ ਜਨਵਰੀ, ਪੰਦਰਾਂ ਅਗਸਤ, ਛੱਬੀ ਦੋ ਹਜ਼ਾਰ ਸਤਾਈ ਤੱਕ ਦਾ ਕਿ ਪੰਜਾਬ ਦੀ ਝਾਕੀ ਦੇ ਵਿੱਚ ਜ਼ਰੂਰ ਹੋਊਗੀ। ਮੈਂ ਕਿਹਾ ਹੁਣ ਕਿਉਂ ਆਏ ਹੋ ਫਿਰ? ਪਰ ਉਹ ਝਾਕੀ ਮੈਂ ਤਾਂ ਦਿਖਾਉਂ ਸਾਰੇ ਪੰਜਾਬ ਨੂੰ। ਕਈ ਬਣਾ ਲਈਆਂ, ਪਹਿਲਾਂ ਤਾਂ ਮੈਂ ਇੱਕੋ ਹੀ ਭੇਜਣੀ ਸੀ ਉੱਥੇ। ਉਹਦੇ ਤਿੰਨ ਪਾਰਟ ਨੇ, ਇੱਕ ਆਜ਼ਾਦੀ, ਦੂਜਾ ਨਾਰੀ ਸ਼ਕਤੀ ਮਾਈ ਭਾਗੋ, ਤੀਜਾ ਪੰਜਾਬ ਦਾ ਕਲਚਰ, ਤਿੰਨ ਨੇ। ਹੁਣ ਮੈਂ ਪੰਦਰਾਂ ਵੀਹ ਬਣਵਾ ਲੀਆਂ, ਰੋਜ਼ ਪਿੰਡਾਂ ਜਾਇਆ ਕਰਨਗੀਆਂ, ਦਿਖਾਇਆ ਕਰਾਂਗੇ ਤੇ ਨਾਲੇ ਉਹਨਾਂ ਨੂੰ ਪੁੱਛਿਆ ਕਰਾਂਗੇ ਭਾਈ ਆਹ ਰਿਜੈਕਟ ਕੀਤੀਆਂ ਹੋਈਆਂ ਨੇ, ਇਹ ਕੌਣ ਨੇ ਵੀ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਇਹ ਇਹ ਕੌਣ ਨੇ ਵੀ ਮਾਈ ਭਾਗੋ ਦੀ ਲੜਾਈ ਨੂੰ, ਉਹਨਾਂ ਦੀ ਬਹਾਦਰੀ ਨੂੰ ਰਿਜੈਕਟ ਕਰਨ ਵਾਲੇ? ਆਪ ਦਾ ਕੀ ਯੋਗਦਾਨ ਹੈ? ਕੋਈ ਨਹੀਂ। ਕੌਣ ਬੈਠਾ? ਬਾਬੂ ਬੈਠੇ ਆ ਉੱਥੇ। ਹੱਦ ਹੈ ਯਾਰ। ਮੇਰਾ ਗੁੱਸਾ ਜਾਇਜ਼ ਸੀ ਨਾ ਫਿਰ ਇਹ ਕਿ ਗਲਤ ਹੈ। ਤੁਸੀਂ ਤੁਸੀਂ ਸਾਡੇ ਬਿਨਾਂ ਕਿਵੇਂ ਮਨਾ ਲਓਗੇ ਪੰਜਾਬ ਪੰਜਾਬ ਤੋਂ ਬਿਨਾਂ ਆਜ਼ਾਦੀਆਂ ਦੇ ਦਿਹਾੜੇ? ਬਲਕਿ ਪੰਜਾਬ ਛੱਡੋ, ਜੇ ਅੰਡੇਮਾਨ ਨਿਕੋਬਾਰ ਦੀ ਝਾਕੀ ਨਿਕਲਣੀ ਹੋਵੇ, ਪਚਾਨਵੇਂ ਪਰਸੈਂਟ ਫਾਂਸੀ ਵਾਲੇ ਤੇ ਕਾਲੇ ਪਾਣੀ ਵਾਲੇ ਉੱਥੇ ਪੰਜਾਬੀ ਨੇ, ਉਹ 'ਚ ਵੀ ਪੰਜਾਬੀ ਦਿਖਾਉਣੇ ਪੈਣਗੇ ਇਹਨਾਂ ਨੂੰ ਜੇ ਅੰਡੇਮਾਨ ਨਿਕੋਬਾਰ ਦੀ ਝਾਕੀ ਆ ਜੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ, ਖੇਡੋ, ਵਧੋ, ਪੜੋ, ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਮਿਲਣਗੀਆਂ। ਕੋਈ ਐਮਐਲਏ ਜਾਂ ਕੋਈ ਮੰਤਰੀ ਦੀ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਸਿੱਧੇ ਆਓ, ਨੰਬਰ ਲੈ ਕੇ ਆ ਜਾਓ। ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਡੀ ਮੈਰਿਟ ਨੂੰ ਬਦਲ ਕੇ ਰੱਖ ਦੇ ਕਿ ਮੇਰੇ ਤੋਂ ਘੱਟ ਵਾਲੇ ਨੂੰ ਨੌਕਰੀ ਮਿਲ ਗਈ, ਮੈਨੂੰ ਮਿਲੀ ਨਹੀਂ। ਨੋ, ਬਥੇਰੀਆਂ ਝੱਲੀਆਂ ਨੇ ਅਸੀਂ, ਇਹ ਬਹੁਤ ਦੁੱਖ ਝੱਲੇ, ਹੁਣ ਕਰਾਂਗੇ ਠੀਕ। ਤੁਸੀਂ ਮੌਕਾ ਦਿੱਤਾ। ਸੰਗਰੂਰ ਤਾਂ ਵੈਸੇ ਹੀ ਸੰਗਰੂਰ ਤਾਂ ਹੁਣ ਇੱਕ ਗੱਲ ਤੋਂ ਤਾਂ ਥੋੜਾ ਬਹੁਤ ਤਾਂ ਆ ਮੇਰੇ ਪੱਤਰਕਾਰ ਵੀਰ ਵੀ, ਇਹਨਾਂ ਦਾ ਥੋੜਾ ਜ਼ਿਆਦਾ ਵਾਹ ਪੈਂਦਾ ਰਹਿੰਦਾ। ਥੋੜੀ ਜਿਹੀ ਤਾਂ ਦਿਲ ਦੇ ਅੰਦਰ ਖੁਸ਼ੀ ਤਾਂ ਹੁੰਦੀ ਹੋਣੀ ਜਦੋਂ ਪੂਰੀ ਪੂਰੇ ਦੇਸ਼ ਦੇ ਵੱਡੇ ਵੱਡੇ ਲੀਡਰਾਂ 'ਚ ਇੱਕ ਪੀਲੀ ਪੱਗ ਵਾਲੇ ਦੀ ਫੋਟੋ ਹੁੰਦੀ ਹੈ। ਥੋੜਾ ਬਹੁਤ ਤਾਂ ਲੱਗਦਾ ਹੋਣਾ ਆ ਸਾਡੇ ਵਾਲਾ, ਉਹ ਸਾਡੇ ਵਾਲਾ, ਉਹ ਸਾਡੇ ਵਾਲਾ, ਉਹ ਸਾਡੇ ਵਾਲਾ। ਸੋ ਕਿਤੇ ਵੀ ਜਾਊਂਗਾ ਪੰਜਾਬ ਦਾ ਨਾਮ ਉੱਚਾ ਕਰੂੰਗਾ ਆਪਣੇ ਵੱਲੋਂ।
ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ ਪੰਜਾਬ ਦੀ ਗਰਦਨ ਨਹੀਂ ਝੁਕਣ ਦੇਣੀ, ਪੰਜਾਬ ਨੂੰ ਹਮੇਸ਼ਾ ਉੱਪਰ ਰੱਖਣਾ ਹੈ। ਖੇਡਾਂ 'ਚ ਵੀ, ਪੜ੍ਹਾਈ 'ਚ ਵੀ, ਇੰਡਸਟਰੀ 'ਚ ਵੀ, ਹਰ ਗੱਲ 'ਚ ਸਮਾਜ ਨੂੰ ਉੱਪਰ ਚੱਕਣਾ ਹੈ, ਜੀਵਨ ਸਤਰ ਉੱਪਰ ਚੱਕਣਾ ਹੈ। ਅਗਲੀਆਂ ਇਲੈਕਸ਼ਨਾਂ ਨਹੀਂ, ਅਗਲੀਆਂ ਜਨਰੇਸ਼ਨਾਂ ਬਾਰੇ ਸੋਚਣਾ ਹੈ ਕਿ ਉਹਨਾਂ ਨੂੰ ਕਿਵੇਂ ਆਪਾਂ ਕੌਮ ਬਣਾ ਦਿਓ, ਕੌਮ ਬਣਾ ਦਿਓ, ਗਲੀਆਂ ਨਾਲੀਆਂ ਬਾਅਦ ਚ ਆਪੇ ਬਣਾਉਂਦੇ ਰਹਿਣਗੇ, ਕਿ ਕੌਮ ਬਣਾ ਦਿਓ ਬਸ। ਸੋ ਗੁਰੂ ਸਾਹਿਬ ਦੇ ਸਾਡੇ ਕੋਲੇ ਸੰਦੇਸ਼ ਪਏ ਨੇ, ਸਰਬੰਸ ਵਾਰ-ਵਾਰ ਕੇ ਵੀ ਕਹਿਤਾ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਪਏ ਨੇ ਸਾਡੇ ਕੋਲੇ ਇਤਿਹਾਸ, ਸ਼ਬਦ ਗੁਰੂ ਸਾਡੇ ਕੋਲੇ। ਇੱਕ ਇੱਕ ਅੰਗ ਤੇ, ਇੱਕ ਇੱਕ ਪੰਕਤੀ ਤੇ ਬਹਿਸ ਕਰਨ ਲੱਗ ਜਾਓ, ਚਾਰ ਚਾਰ ਮਹੀਨੇ ਲੱਗ ਜਾਣਗੇ। ਇੰਨਾ ਕੁਝ ਪਿਆ ਸਾਡਾ ਕੋਲੇ ਖਜ਼ਾਨਾ, ਅਸੀਂ ਕਿਉਂ ਜਾਈਏ ਵੀ ਬਾਹਰਲੇ ਮੁਲਕਾਂ ਨਾਲ? ਇਹ ਪਹਿਲਾਂ ਵਾਲਿਆਂ ਨੇ ਰਿਵਾਜ ਚਲਾਤਾ ਸੀ, ਜੋ ਲੱਗੇ ਤੇ ਦੋ ਬੰਦੇ ਹੀ ਯਾਰ, ਪੱਚੀ ਸਾਲ ਤਾਂ ਦੋ ਬੰਦਿਆਂ ਦੀ ਰਾਜ ਰਿਹਾ, ਬਾਦਲ ਦਾ ਤੇ ਕੈਪਟਨ ਦਾ, ਦੋ ਬੰਦੇ ਹੀ ਡਰਾਈ ਰੱਖੇ ਯਾਰ। ਉਹ ਸਾਢੇ ਨੌ ਸਾਲ ਉਹ ਮਨਪ੍ਰੀਤ ਬਾਦਲ ਕਹੀ ਗਏ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਲੈ ਯਾਰ, ਮੈਂ ਕਦੇ ਕਿਹਾ ਖਜ਼ਾਨਾ ਖਾਲੀ? ਥਰਮਲ ਪਲਾਂਟ ਖਰੀਦ ਲਿਆ ਪ੍ਰਾਈਵੇਟ, ਵੀ ਆ ਜਾਓ ਸਾਨੂੰ ਦਿਓ, ਅਸੀਂ ਚਲਾ ਕੇ ਦਿਖਾਉਂਦੇ ਹਾਂ। ਜੇ ਨੀਅਤ ਸਾਫ਼ ਹੋਵੇ ਸਭ ਕੁਝ ਹੋ ਜਾਂਦਾ। ਸਿਆਣੇ ਕਹਿੰਦੇ ਆ ਬਰਕਤਾਂ ਉੱਥੇ ਹੀ ਹੁੰਦੇ ਨੇ ਜਿੱਥੇ ਨੀਤਾਂ ਸਾਫ਼ ਹੋਣ। ਪੰਜਾਬ ਦੇ ਘਰਾਂ 'ਚ ਬਰਕਤਾਂ ਆਉਣਗੀਆਂ। ਸੱਤ ਸੌ ਨੌਕਰੀਆਂ ਕੱਲ੍ਹ ਦੇ ਕੇ ਆਏ, ਪੰਜ ਸੌ ਵੀਹ, ਪੰਜ ਸੌ ਨੱਬੇ ਸੋਲਾਂ ਤਰੀਕ ਨੂੰ ਫੰਕਸ਼ਨ ਰੱਖ ਲਿਆ ਪਹਿਲਾਂ ਹੀ। ਆਓ ਜੀ, ਮੁੰਡੇ ਕੁੜੀਆਂ ਨੌਕਰੀਆਂ ਲੈ ਕੇ ਜਾਂਦੇ ਆ, ਘਰੇ ਜਲੇਬੀਆਂ, ਘਰੇ ਕੜਾਹੀਆਂ ਚੜ੍ਹਦੀਆਂ। ਆਹ ਖੁਸ਼ੀ ਦੇ ਮਾਹੌਲ ਕਿੱਥੇ ਦੇਖੇ ਸੀ ਪੰਜਾਬ ਨੇ? ਬੰਦ ਹੀ ਹੋ ਗਿਆ ਸੀ ਆਹ ਕੁਛ, ਆਹ ਫੰਕਸ਼ਨ। ਸੋ ਜਿਉਂਦੇ ਵਸਦੇ ਰਹੋ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे।